Ding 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 ring ding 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 ding.
ਬਈ ਬੱਲਾ ਬੱਲਾ ਚੰਨੀ, ਆਪ ਪਤੰਦਰ ਕਿਹੜਾ ਆ ਗਿਆ ਏ ਖੱਤਿਆਂ 'ਚ ਬੈਗ ਚੱਕੀ ਫਿਰਦਾ, ਮੈਨੂੰ ਡਾਕਟਰ ਲੱਗਦਾ ਕੋਈ। ਉਹ ਕੋਈ ਨਹੀਂ ਕੋਈ ਨਹੀਂ, ਆਪਣੇ ਕੋਲੇ ਹੀ ਬੈਠਾ, ਆਪਾਂ ਪੁੱਛ ਲੈਨੇ ਆ ਕੀ ਲੈਕੀ ਫਿਰਦਾ ਬੈਗ ਵਿੱਚ। ਉਹ ਹਾਂ ਭਾਈ, ਖੋਲ ਪਟਾਰੀ ਹੁਣ ਦੱਸ ਕੌਣ ਆ ਤੂੰ, ਕਿੱਧਰ ਪਤੰਦਰ ਖੱਤਿਆਂ ਤੇ ਬੈਗ ਚੱਕੀ ਫਿਰੀ ਜਾਨਾ? ਲੈ ਵੀ ਗੱਲ ਸੁਣ ਲਓ ਮੇਰੀ, ਮੈਂ ਲਾਉਣਾ ਖਾਜ ਦੇ ਟੀਕੇ। ਮੈਨੂੰ ਭਾਂਤੇ ਬੰਨਿਓ ਖਬਰ ਮਿਲੀ ਹੋਈ ਆ ਵੀ ਜਿਹੜੇ ਬਾਹਰ-ਬਾਹਰ ਮੋਟਰ ਤੇ ਬੈਠੇ ਨੇ ਇਹਨਾਂ ਦੇ ਖਾਜ ਪਈ ਹੋਈ ਆ। ਗੱਲ ਸੁਣ ਲਓ ਮੇਰੀ, ਭੱਜਣ ਦੀ ਕੋਸ਼ਿਸ਼ ਨਾ ਕਰਿਓ, ਨਹੀਂ ਮੈਂ tika ਤਾਂ ਭੱਜੇ ਜਾਂਦਿਆਂ ਦੇ ਵੀ ਲਾ ਦੂੰ। ਉਹ ਜਨਾਬ, ਪਹਿਲਾਂ ਤਾਂ ਮੈਨੂੰ ਐਂ ਦੱਸੋ, ਤੁਹਾਨੂੰ ਇੰਨੀ ਠੰਡ ਵਿੱਚ ਪਤਾ ਕਿਵੇਂ ਲੱਗਿਆ ਵੀ ਅਸੀਂ ਇੱਥੇ ਮੋਟਰ ਤੇ ਬੈਠੇ ਆ? ਉਹ ਗੱਲ ਸੁਣ ਲਓ ਮੇਰੀ, ਉਹ ਖੜੀ ਆ ਸਾਡੀ ਗੱਡੀ, ਸਾਡੇ ਉੱਤੇ ਨਾ drone ਛੱਡੇ ਹੋਏ ਨੇ, ਕੱਲੇ ਕੱਲੇ ਬੰਦੇ ਤੇ ਨਿਗਾਹ ਰੱਖਦੇ ਆ। ਪਤਾ ਤੁਹਾਡੇ ਜੀਤੇ ਦਾ ਵੀ ਆ ਵੀ ਕਿਹੜੀ ਮੋਟਰ ਤੇ ਬੈਠਾ। ਬਈ ਬੱਲਾ ਬੱਲਾ, ਚੁੱਕੇ ਸਾਲਾ ਆ ਵੀ ਪੰਗਾ ਹੀ ਆ ਭਾਈ, ਹੁਣ ਤੱਕ ਕਿਤੇ ਬੈਠ ਵੀ ਨਹੀਂ ਸਕਦੇ ਲੋਕ ਛਿਪ ਕੇ। ਮੈਂ ਤਾਂ ਕਹਿਣਾ ਇੱਕ ਇੱਕ ਟੀਕਾ ਲਵਾਈ ਲੈਨੇ ਆ, ਭੋਰਾ ਰਾਮ ਆਜੂ ਕੋਈ।
Subscribe now and press the bell icon. Never miss an update.